ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ dhillonyoutuber। ਬਾਕੀ ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਤੇ। ਜਿਹੜੇ ਭਰਾ ਪਹਿਲੀ ਵਾਰ ਆਪਣੇ ਚੈਨਲ ਤੇ ਰਹੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਨੋਟੀਫਿਕੇਸ਼ਨ ਨੂੰ ਕਰ ਲਓ ਔਨ। ਤੇ ਬਾਕੀ ਦਿਖਾਉਣੇ ਮਿੱਤਰੋ ਤੁਹਾਨੂੰ ਵਧੀਆ ਵਧੀਆ ਟਰੈਕਟਰ, ਮਾਲਕ ਵੀਰਾਂ ਦੇ ਫੋਨ ਨੰਬਰ ਵੀ ਦੱਸਾਂਗੇ। ਕਰਦੇ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਟਰੈਕਟਰ ਵੀਰੇ 855, 2004 ਮਾਡਲ ਟਰੈਕਟਰ ਵੀਰੇ, 2 ਸਟਾਰ ਚ ਆ, ਨਵੀਂ ਬੈਟਰੀ ਆ ਟਰੈਕਟਰ ਦੀ, ਨਵੇਂ ਟਾਇਰ ਆ ਬਿਲਕੁਲ। 2,77,000 ਰੁਪਏ ਇਹਨਾਂ ਦੀ ਕੀਮਤ ਰੱਖੀ ਗਈ ਆ। ਬਾਕੀ ਫੋਨ ਨੰਬਰ ਹੈਗਾ ਮਾਲਕ ਵੀਰ ਦਾ 94656 17044, ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਵੀਰੇ ਵਧੀਆ ਕੰਡੀਸ਼ਨ 'ਚ ਟਰੈਕਟਰ ਪਿਆ ਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਪੂਰਾ ਸਾਫ਼ ਕਲਰ ਦਾ ਟਰੈਕਟਰ ਹੈਗਾ, ਦੇਖ ਸਕਦੇ ਹੋ। ਅੱਗੇ ਫਿਰ ਆ ਗਿਆ ਵੀਰੇ 855, 14 ਮਾਡਲ ਟਰੈਕਟਰ ਆ ਵੀਰੇ, 4,85,000 ਰੁਪਏ ਦੀ ਕੀਮਤ ਰੱਖੀ ਗਈ ਆ। ਬਾਕੀ ਪੂਰਾ ਸੋਹਣਾ ਟਰੈਕਟਰ ਵੀਰੇ, ਵੀਡੀਓ ਵਿੱਚ ਦੇਖ ਸਕਦੇ ਹੋ, PB 13 number ਆ, 62833 16342 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਨੁਕਰਾ ਲਿਖਿਆ ਵੀਰੇ ਅੱਗੇ ਬੰਪਰ ਦੇ ਥੱਲੇ। ਵਧੀਆ ਕੁਆਲਿਟੀ ਦਾ ਟਰੈਕਟਰ ਪਿਆ ਵੀਰੇ, ਮਿਊਜ਼ਿਕ ਸਿਸਟਮ ਵਗੈਰਾ ਲੱਗਾ ਹੋਇਆ। ਅੱਗੇ ਹੈਗਾ ਵੀਰੇ 3630, 16 ਮਾਡਲ ਆ, ਪੰਜਾਬ ਨੰਬਰ ਟਰੈਕਟਰ ਵੀਰੇ, ਸਪੈਸ਼ਲ ਐਡੀਸ਼ਨ ਹੈ ਇਹ। 70 ਪੈਸੇ ਟਾਇਰ ਹੈ ਇਸ ਟਰੈਕਟਰ ਦੇ। 5,50,000 ਰੁਪਏ ਦੀ ਕੀਮਤ ਰੱਖੀ ਗਈ ਆ। 98786 46200। ਅੱਗੇ ਅੱਗੇ ਵੀਰੇ ਸੋਨਾਲੀਕਾ 50 ਵਾਲਾ, 20 ਮਾਡਲ ਆ, 2 ਸਪੀਡ 'ਚ ਟਰੈਕਟਰ ਵੀਰੇ, ਬਠਿੰਡਾ ਨੰਬਰ ਆ। 80 ਪੈਸੇ ਵੀਰੇ ਦੇ ਟਾਇਰ ਆ ਟਰੈਕਟਰ ਦੇ, ਦੇਖ ਸਕਦੇ ਹੋ। 14 9 28 ਦੇ ਟਾਇਰ ਆ ਵੀਰੇ ਟਰੈਕਟਰ ਦੇ। ਤੇ 5,42,000 ਰੁਪਏ ਦੀ ਕੀਮਤ ਰੱਖੀ ਗਈ ਆ। 98781 33333 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਵਧੀਆ ਕੁਆਲਿਟੀ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ। ਅੱਗੇ ਫੇਰ ਆ ਗਿਆ ਵੀਰੇ ਸਵਰਾਜ 735, 93 ਮਾਡਲ ਟਰੈਕਟਰ ਆ ਵੀਰੇ, ਪੰਜਾਬ ਨੰਬਰ ਟਰੈਕਟਰ ਆ, 1,10,000 ਰੁਪਏ ਦੀ ਕੀਮਤ ਰੱਖੀ ਗਈ ਆ। 94785 90 ਤੇ ਪਿੱਛੇ ਹੈਗਾ ਵੀਰੇ ਪੂਰਾ 100, ਲਿਖ ਸਕਦੇ ਹੋ। 94785, 90 ਲਿਖ ਕੇ ਫਿਰ 100 ਲਿਖ ਲਿਓ ਵੀਰੇ, ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਘਸੇ ਟਾਇਰ ਵੀਰੇ ਪਿਛਲੇ 35 ਕੁ ਪੈਸੇ ਆ, ਛੀਚਰੀ ਹੋਇਆ ਲੱਗਦਾ ਵੀਰੇ ਟਰੈਕਟਰ ਇਹ। ਅੱਗੇ ਫਿਰ ਆ ਗਿਆ ਵੀਰੇ ਸਵਰਾਜ 735 ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। 94 ਮਾਡਲ ਟਰੈਕਟਰ ਵੀਰੇ, 65 ਤੋਂ 70 ਪੈਸੇ ਦੇ ਟਾਇਰ ਆ। ਬਾਕੀ ਇਹ ਦੂਜਾ ਫੋਨ ਨੰਬਰ ਆ ਵੀਰੇ। 1,42,000 ਰੁਪਏ ਦੀ ਕੀਮਤ ਰੱਖੀ ਗਈ ਆ। ਪੂਰਾ ਸਾਫ ਕਲਰ 'ਚ ਪਿਆ ਟਰੈਕਟਰ ਵੀਰੇ, ਇਹ ਵੀ ਦੇਖ ਸਕਦੇ ਹੋ। FE Swaraj 735, engine ਦਾ ਰੰਗ ਦੇਖ ਸਕਦੇ ਹੋ ਤੁਸੀਂ, ਵਧੀਆ ਓਕੇ ਪਿਆ ਕੰਡੀਸ਼ਨ, ਪੂਰਾ ਸਾਫ ਸੁਥਰਾ ਟਰੈਕਟਰ ਪਿਆ ਵੀਰੇ। 12 ਦੇ ਟਾਇਰਾਂ 'ਚ ਇਹ, ਵਧੀਆ ਕੁਆਲਿਟੀ ਦਾ ਟਰੈਕਟਰ ਆ, ਕਿਤੋਂ ਲੀਕ ਨਹੀਂ ਇਹ, ਕਿਤੋਂ ਪੇਂਟ ਨਹੀਂ ਹੋਇਆ, ਵਧੀਆ ਕੰਡੀਸ਼ਨ 'ਚ ਪਿਆ ਗਾ, ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ। ਅੱਗੇ ਅੱਗੇ ਵੀਰੇ 3630, 13 ਮਾਡਲ, 4,35,000 ਰੁਪਏ ਦੀ ਕੀਮਤ ਰੱਖੀ ਆ। ਬਾਕੀ ਵੀਰੇ ਟਾਇਰ 85 ਤੋਂ 90 ਪੈਸੇ ਟਾਇਰ ਆ ਇਸ ਟਰੈਕਟਰ ਦੇ। 94644 82235 ਨੰਬਰ ਆ। ਬਾਕੀ ਸਾਈਡ ਗੇਅਰ ਟਰੈਕਟਰ ਵੀਰੇ, ਵਧੀਆ ਕੁਆਲਿਟੀ ਚ ਟਰੈਕਟਰ ਪਿਆ, ਦੇਖ ਸਕਦੇ ਹੋ।
16 ਦੇ ਟਾਇਰਾਂ 'ਚ ਵੀਰੇ ਇਹ 36 30। ਅੱਗੇ ਅੱਗੇ ਵੀਰੇ ਮੈਸੀ 241, 2000 ਮਾਡਲ ਟਰੈਕਟਰ ਆ ਵੀਰੇ ਇਹ, ਪੰਜਾਬ ਨੰਬਰ ਟਰੈਕਟਰ ਆ। 2,15,000 ਰੁਪਏ ਦੀ ਕੀਮਤ ਰੱਖੀ ਗਈ ਆ। ਬਾਕੀ 65 ਕੁ ਪੈਸੇ ਟਾਇਰ ਆ ਵੀਰੇ ਇਸ ਟਰੈਕਟਰ ਦੇ। 94644 82235 ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਵਧੀਆ ਟਰੈਕਟਰ ਆ ਵੀਰੇ, ਦੇਖ ਸਕਦੇ ਹੋ ਕੰਡੀਸ਼ਨ, ਪੇਂਟ ਵਗੈਰਾ ਸਾਰਾ ਕੁਝ ਓਕੇ ਟਰੈਕਟਰ ਦਾ। ਵਧੀਆ ਕੁਆਲਿਟੀ ਦਾ ਟਰੈਕਟਰ ਪਿਆ ਹੈਗਾ, ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ। ਅੱਗੇ ਵੀਰੇ ਸਵਰਾਜ 855 4 ਸਟਾਰ FE, 17 model tractor ਵੀਰੇ, ਪੰਜਾਬ ਨੰਬਰ ਟਰੈਕਟਰ ਆ, PB 19, ਪਹਿਲੇ ਨਾਂ ਤੇ ਵੀਰੇ ਟਰੈਕਟਰ ਹੈਗਾ। 90 ਪੈਸੇ ਟਾਇਰ ਆ ਇਸ ਟਰੈਕਟਰ ਦੇ, ਪਾਵਰ ਸਟੀਅਰਿੰਗ ਟਰੈਕਟਰ ਹੈਗਾ, ਡਬਲ ਕਲੱਚ ਟਰੈਕਟਰ ਵੀਰੇ, ਡਬਲ ਡਿਸਟ੍ਰੀਬਿਊਟਰ ਆ, ਰੰਗ ਪੇਂਟ ਦਾ ਓਰੀਜਨਲ ਟਰੈਕਟਰ ਵੀਰੇ ਸਾਰਾ ਇਹ। 5,55,000 ਰੁਪਏ ਦੀ ਕੀਮਤ ਰੱਖੀ ਗਈ ਆ। 84277 25955 ਮਾਲਕ ਵੀਰ ਦਾ ਫੋਨ ਨੰਬਰ ਆ ਵੀਰੇ। ਬਾਕੀ ਵਧੀਆ ਕੁਆਲਿਟੀ ਟਰੈਕਟਰ ਪਿਆ, ਦੇਖ ਸਕਦੇ ਹੋ, ਕਿਤੋਂ ਪੇਂਟ ਨਹੀਂ, ਕਿਤੋਂ ਲੀਕ ਨਹੀਂ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਕਰੋ ਦੱਬ ਕੇ ਸਬਸਕ੍ਰਾਈਬ, ਵੀਡੀਓ ਸ਼ੇਅਰ ਕਰੋ।